Punjab ਪੁਲਿਸ ਤੇ ਪੰਜਾਬ ਸਰਕਾਰ ਵੱਲੋਂ ਮਿਲ ਕੇ ਇੱਕ ਵੱਡਾ ਆਪਰੇਸ਼ਨ ਚਲਾਇਆ ਜਾ ਰਿਹਾ ਹੈ, ਜਿਸ ਦਾ ਨਾਮ ਹੈ ਆਪਰੇਸ਼ਨ ਪ੍ਰਹਾਰ, ਜਿਸ ਦੇ ਤਹਿਤ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੱਲੋਂ ਮਿਲ ਕੇ ਕਈ ਵੱਡੇ ਖੂੰਖਾਰ ਗੈਂਗਸਟਰ ਤੇ ਨਸ਼ਾ ਵਿਰੋਧੀ ਜਿਹੜੇ ਤਸਕਰ ਨੇ, ਨਸ਼ਾ ਵੇਚਣ ਵਾਲੇ ਨੇ, ਉਹਨਾਂ ਦੇ ਖਿਲਾਫ ਵੱਡੀਆਂ ਕਾਰਵਾਈਆਂ, ਅਰੈਸਟਾਂ ਤੇ ਉਹਨਾਂ ਦੇ ਐਨਕਾਊਂਟਰ ਕੀਤੇ ਜਾ ਰਹੇ ਨੇ। ਉਸੇ ਤਹਿਤ ਪੰਜਾਬ ਦਾ ਇੱਕ ਖੂੰਖਾਰ ਗੈਂਗਸਟਰ ਪ੍ਰਭ ਦਾਸੂਵਾਲ ਦਾ ਸਾਥੀ ਜੱਗਾ ਪੱਤੂ, ਜੋ ਕਿ ਪਹਿਲਾਂ ਹੀ ਪੁਲਿਸ ਦੇ ਹਿਰਾਸਤ ਦੇ ਵਿੱਚ ਸੀ, ਜਿਸ ਨੂੰ ਪੁਲਿਸ ਪਾਰਟੀ ਵੱਲੋਂ ਜਿੱਥੇ ਉਹਨੇ ਹਥਿਆਰ ਲੁਕਾਇਆ ਗਿਆ ਸੀ, ਉਸ ਹਥਿਆਰ ਦੀ ਬਰਾਮਦੀ ਲਈ ਨਾਲ ਲੈ ਕੇ ਜਾ ਰਹੇ ਸੀ, ਜਿੱਥੋਂ ਉਸ ਨੇ ਹਥਿਆਰ ਆਪਣਾ ਹੀ ਚੁੱਕ ਕੇ ਪੁਲਿਸ ਪਾਰਟੀ ਤੇ ਫਾਇਰ ਕਰਤਾ, ਜਿਸ ਤੋਂ ਬਾਅਦ ਡਿਫੈਂਸ ਦੇ ਵਿੱਚ ਪੁਲਿਸ ਪਾਰਟੀ ਵੱਲੋਂ ਉਸ ਤੇ ਫਾਇਰ ਕੀਤਾ ਗਿਆ, ਜੋ ਕਿ ਉਸ ਦੇ ਲੱਤ ਤੇ ਵੱਜਦਾ, ਜਿਸ ਨੂੰ ਫਿਰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ। ਜਿਸ ਤੋਂ ਬਾਅਦ ਐਸਐਸਪੀ ਦਾ ਕਹਿਣਾ ਹੈ ਕਿ ਇਹ ਜਿਹੜਾ ਜੱਗਾ ਪੱਤੂ ਸੀ, ਪ੍ਰਭ ਦਾਸੂਵਾਲ ਨਾਮ ਦਾ ਖੂੰਖਾਰ ਗੈਂਗਸਟਰ ਹੈ, ਜਿਸ ਦੇ ਗਰੋਹ ਦਾ ਇੱਕ ਸਾਥੀ ਸੀ ਜੱਗਾ ਪੱਤੂ, ਜਿਸ ਤੇ ਪਹਿਲਾਂ ਵੀ ਕਈ ਅਪਰਾਧਿਕ ਮਾਮਲੇ ਜਿਹੜੇ ਦਰਜ ਸੀਗੇ। ਜਿਸ ਤੋਂ ਬਾਅਦ ਹੁਣ ਉਹਦੀ ਹਥਿਆਰ ਲੱਭਣ ਗਏ ਸੀ ਪੁਲਿਸ ਵਾਲੇ, ਜਿੱਥੇ ਹਥਿਆਰ ਦੀ ਬਰਾਮਦੀ ਕਰਨ ਗਏ ਸੀ ਤੇ ਜਿੱਥੇ ਪੁਲਿਸ ਪਾਰਟੀ ਤੋਂ ਉਸ ਵੱਲੋਂ ਫਾਇਰ ਕਰ ਦਿੱਤਾ ਗਿਆ ਤੇ ਪੁਲਿਸ ਪਾਰਟੀ ਨੇ ਡਿਫੈਂਸ ਵਿੱਚ ਉਸ ਤੇ ਫਾਇਰ ਕੀਤਾ, ਜੋ ਕਿ ਉਸ ਦੇ ਗੋਡੇ ਦੇ ਵਿੱਚ ਲੱਗਿਆ, ਜੋ ਕਿ ਹੁਣ ਜੇਰੇ ਇਲਾਜ ਹੈ, ਜ਼ਖਮੀ ਹਾਲਤ ਦੇ ਵਿੱਚ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ।
ਸਰ, ਅੱਜ ਕੀ ਮਾਮਲਾ ਹੋਇਆ ਸਰ ਉਹਦੇ ਬਾਰੇ?
ਜੀ, ਜਿਵੇਂ ਕਿ ਤੁਹਾਨੂੰ ਪਤਾ ਹੈਗਾ ਕਿ ਇੱਕ ਕੈਰੋ ਫਾਟਕਾਂ ਦੇ ਨੇੜੇ ਲਗਭਗ ਸਾਢੇ ਤਿੰਨ ਮਹੀਨੇ ਪਹਿਲਾਂ ਇੱਕ ਵਾਰਦਾਤ ਹੋਈ ਸੀਗੀ, ਜਿਹਦੇ ਵਿੱਚ ਦੋ ਮੁੰਡਿਆਂ ਦੀ ਡੈਥ ਹੋਈ ਸੀਗੀ ਤੇ ਫਾਇਰਿੰਗ 'ਚ। ਤੇ ਇਹਦੇ ਵਿੱਚ ਮੇਨ ਸ਼ੂਟਰ ਜਿਹੜਾ ਸੀਗਾ, ਉਹਦਾ ਨਾਮ ਸੀਗਾ ਜਗਤਾਰ ਐਲੀਅਸ ਜੱਗਾ ਪੱਤੂ, ਜੋ ਆਇਡੈਂਟੀਫਾਈ ਕੀਤਾ ਗਿਆ ਸੀਗਾ। ਤੇ ਇਸ ਕੇਸ ਵਿੱਚ ਮੇਨ ਸ਼ੂਟਰ ਵਾਰਦਾਤ ਹੋਣ ਦੇ ਨਾਲ ਹੀ ਐਬਸਕੌਂਡਿੰਗ ਸੀਗਾ ਲਗਭਗ ਪਿਛਲੇ ਸਾਢੇ ਤਿੰਨ ਮਹੀਨੇ ਤੋਂ। ਇਸ ਕੇਸ ਵਿੱਚ ਪੁਲਿਸ ਨੇ ਹੁਣ ਤੱਕ ਅੱਠ ਤੋਂ ਜ਼ਿਆਦਾ ਅਪਰਾਧੀਆਂ ਨੂੰ ਅਰੈਸਟ ਕਰ ਲਿਆ ਸੀਗਾ, ਲੇਕਿਨ ਆ ਐਬਸਕੌਂਡਿੰਗ ਸੀਗਾ। ਏਜੀਟੀਐਫ ਪੰਜਾਬ ਦੀ ਟੀਮ ਦੇ ਨਾਲ ਮਿਲ ਕੇ, ਫਾਜ਼ਿਲਕਾ ਪੁਲਿਸ ਦੇ ਨਾਲ ਮਿਲ ਕੇ, ਤਰਨਤਾਰਨ ਪੁਲਿਸ ਦੀ ਸੀਆਈਏ ਟੀਮ ਅਤੇ ਐਸਐਚਓ ਸਿਟੀ ਪੱਟੀ ਦੀ ਟੀਮ ਨੇ ਮਿਲ ਕੇ ਇਹਨੂੰ, ਜਦੋਂ ਸਾਰਾ ਸਾਡਾ ਆਪਰੇਸ਼ਨ ਪ੍ਰਹਾਰ ਗੈਂਗਸਟਰਸ ਤੇ ਵਾਰ ਨਾਮ ਤੋਂ ਸ਼ੁਰੂ ਹੋਇਆ, ਤੇ ਉਸੇ ਟਾਈਮ ਇਹਨੂੰ ਵੀ ਅਰੈਸਟ ਕੀਤਾ ਗਿਆ ਹੈਗਾ। ਤੇ ਅਰੈਸਟ ਕਰਨ ਤੋਂ ਬਾਅਦ ਇਹ ਤੋਂ ਫਰਦਰ ਪੁੱਛਤਾਛ ਕੀਤੀ ਗਈ ਤੇ ਜਿਹੜਾ ਵੈਪਨ ਇਹਨੇ ਛੁਪਾਇਆ ਸੀਗਾ, ਉਹਦੇ ਬਾਰੇ ਇਹਨੇ ਲੋਕੇਸ਼ਨ ਡਿਸਕਲੋਜ਼ ਕੀਤੀ। ਆਜ ਇਹਨੂੰ ਵੈਪਨ ਰਿਕਵਰੀ ਵਾਸਤੇ ਇੱਥੇ ਲਿਆਇਆ ਗਿਆ ਸੀਗਾ, ਜਿੱਥੇ ਇਹਨੇ ਵੈਪਨ ਰਿਕਵਰੀ ਦੇ ਦੌਰਾਨ ਪੁਲਿਸ ਟੀਮ ਨੂੰ ਚਕਮਾ ਦਿੰਦੇ ਹੋਏ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਤੇ ਉਸ ਵਿੱਚ ਇਹਨੇ ਦੋ ਰਾਉਂਡ ਫਾਇਰ ਕੀਤੇ ਪੁਲਿਸ ਟੀਮ ਤੇ। ਪਹਿਲਾਂ ਪੁਲਿਸ ਨੇ ਵਾਰਨਿੰਗ ਸ਼ਾਟਸ ਫਾਇਰ ਕੀਤੇ ਤੇ ਫਿਰ ਬਾਅਦ ਚ ਜਦੋਂ ਉਹਨੇ ਫਿਰ ਫਾਇਰ ਕੀਤਾ ਤੇ ਭੱਜਣ ਦੀ ਕੋਸ਼ਿਸ਼ ਕੀਤੀ, ਉਦੋਂ ਪੁਲਿਸ ਦੇ ਆਪਣੇ ਇੰਚਾਰਜ ਐਸਐਚਓ ਨੇ ਇੱਥੇ ਫਿਰ ਫਾਇਰ ਕੀਤਾ, ਜਿਹੜਾ ਪੈਰ ਵੱਲ ਫਾਇਰ ਸੀਗਾ, ਤੇ ਇਹਦੇ ਤੋਂ ਇਹਨੇ ਗੋਡੇ ਤੇ ਇਹਦਾ ਫਾਇਰ ਲੱਗਿਆ ਹੈਗਾ, ਜਿੱਥੋਂ ਆ ਇੰਜਰਡ ਹੋਇਆ। ਇਹਨੂੰ ਇਮੀਡੀਏਟਲੀ ਹਸਪੀਟਲ ਰਸ਼ ਕੀਤਾ ਗਿਆ ਹੈਗਾ, ਜਿੱਥੇ ਇਹਦਾ ਟ੍ਰੀਟਮੈਂਟ ਚੱਲ ਰਿਹਾ ਹੈਗਾ। ਤੇ ਫਰਦਰ ਇਹਦਾ ਜਿਹੜਾ ਵੈਪਨ ਹੈਗਾ, ਉਹ ਪ੍ਰਾਈਮ ਆਫ ਸਾਈਜ਼ ਦੇਖਣ ਤੋਂ ਲੱਗਦਾ ਕਿ ਇੱਕ ਸੈਮੀ ਆਟੋਮੈਟਿਕ ਵੈਪਨ ਹੈਗਾ ਜਿਹੜਾ P X five ਤੋਂ ਵਜੋਂ ਆਇਡੈਂਟੀਫਾਈ ਕੀਤਾ ਜਾਂਦਾ ਹੈਗਾ। ਜਨਰਲੀ ਆ ਵੈਪਨ ਜਿਹੜੇ ਹੈਗੇ ਅਕ੍ਰੋਸ ਦੀ ਬਾਰਡਰ ਸਮਗਲਿੰਗ ਤੋਂ ਗੈਂਗਸਟਰਸ, ਉਹਨਾਂ ਦੇ ਐਸੋਸੀਏਟਸ ਤੇ ਸਾਰੇ ਯੂਜ਼ ਕਰਦੇ ਹੈਗੇ। ਇਸ ਬੰਦੇ ਦੇ ਵੀ ਜਿਹੜੇ ਹੈਗੇ ਗੈਂਗਸਟਰਸ ਦੇ ਗਰੁੱਪਸ ਦੇ ਨਾਲ ਐਸੋਸੀਏਸ਼ਨ ਹੈਗੀ, ਜਿਹੜੀ ਅਸੀਂ ਇਨਵੈਸਟੀਗੇਟ ਵੀ ਕੀਤੀ ਹੈਗੀ, ਫਰਦਰ ਵੀ ਇਹਨੂੰ ਇਨਵੈਸਟੀਗੇਟ ਕਰਾਂਗੇ ਤੇ ਜਿਹੜੇ ਕਾਫੀ ਐਸੋਸੀਏਟਸ ਦੀ ਇਹਦੀ ਪੁੱਛਤਾਛ ਤੋਂ ਸਾਨੂੰ ਪਤਾ ਲੱਗਿਆ ਹੈਗਾ, ਉਹਨਾਂ ਨੂੰ ਵੀ ਫਰਦਰ ਅਸੀਂ ਅਰੈਸਟ ਕਰਾਂਗੇ। Thank you.